ਪੀਆਂ ਦੀ ਲੋੜੀ ਮਨਾਈ ਜਾ ਰਹੀ ਆ ਲੋੜੀ ਦਾ ਤਿਹਾਰ ਇੱਕ ਐਸਾ ਤਿਹਾਰ ਹੈ ਜਿਹਦੇ ਨਾਲ ਹਾਸੇ ਖੁਸ਼ੀਆਂ ਖੇੜੇ ਸਾਰੇ ਇਕੱਠੇ ਹੋ ਜਾਂਦੇ ਆ ਲੜਕੀਆਂ ਦੀ ਲੋੜੀ ਅਜੀਬ ਪੁੰਡਿਆਂ ਦੀ ਲੋੜੀ ਤਾਂ ਬਣਾਉਂਦੇ ਸੀ ਪਰ ਲੜਕੀਆਂ ਦੀ ਲੋੜੀ ਬਹੁਤ ਘੱਟ ਬਣਾਈ ਜਾਂਦੀ ਆ ਅੱਜ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਫਤਿਹਗੜ੍ਹ ਸਾਹਿਬ ਵੱਲੋਂ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ ਔਰ ਮੈਂ ਇਹ ਸਮਝਦਾ ਹੈਗਾ ਕਿ ਲੋਹੜੀ ਦਾ ਤਿਹਾਰ ਇੱਕ ਐਸਾ ਤਿਹਾਰ ਹੈ ਜਿਹਦੇ ਨਾਲ ਹਾਸੇ ਖੁਸ਼ੀਆਂ ਖੇੜੇ ਸਾਰੇ ਇਕੱਠੇ ਹੋ ਜਾਂਦੇ ਆ ਔਰ ਮੈਨੂੰ ਇਹ ਲੱਗਦਾ ਕਿ ਵਕੀਲਾਂ ਦੇ ਵਿੱਚ ਇੰਨੀ ਸਪੈਸ ਭਰੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੇ ਪਲ ਕਿਉਂਕਿ ਵਕੀਲਾਂ ਦੇ ਵਿੱਚ ਵੀ ਬਹੁਤ ਸਾਰੀਆਂ ਖੁਸ਼ੀਆਂ ਖੇੜੇ ਬਹੁਤ ਸਾਰੇ ਵਕੀਲਾਂ ਨੂੰ ਜਿਵੇਂ ਸਾਡੇ ਕੁਝ ਦੋ ਕੁੜੀਆਂ ਜੱਜ ਸਿਲੈਕਟ ਹੋਈਆਂ ਹੈਗੀਆਂ ਤੇ ਇੱਕ ਬੇਟਾ ਜੱਜ ਸਿਲੈਕਟ ਹੋਇਆ ਔਰ ਸਾਰਿਆਂ ਦੀ ਖੁਸ਼ੀ ਮਨਾਉਂਦੇ ਹੋਏ ਅੱਜ ਅਸੀਂ ਇਹ ਸੋਚਿਆ ਕਿ ਇਹ ਤਿਹਾਰ ਨੂੰ ਜਿਹੜਾ ਹੈਗਾ ਅਸਰ ਅਸਰ ਹੋ ਲਾਸ਼ ਦੇ ਨਾਲ ਮਿਲਾਈ ਹੈ ਅੱਜ ਲੋੜੀ ਦੇ ਉਪਲਖਸ਼ ਦੇ ਵਿੱਚ ਬਾਹਰ ਐਸੋਸੀਏਸ਼ਨ ਫਾਦੇਗਰ ਸਾਹਿਬ ਨੇ ਤਾਰਨੀ ਸਾਹਿਬ ਦੀ ਸਰਪਸਤੀ ਦੇ ਵਿੱਚ ਸਾਰੇ ਜੁਡੀਸ਼ੀਅਲ ਆਫੀਸਰ ਨੂੰ ਤੇ ਲੋੜੀ ਮਨਾ ਰਹੇ ਹਾਂ ਸੀ ਸਾਰੇ ਜੁਡੀਸ਼ੀਅਲ ਆਫੀਸਰ ਨੂੰ ਇਨਵਾਈਟ ਕੀਤਾ ਹੈ ਇਸ ਕਰਕੇ ਮੈਨੂੰ ਬੜੀ ਖੁਸ਼ੀ ਹੈ ਕਿ ਜਿਹੜਾ ਇੱਥੇ ਇਹਨਾਂ ਨੇ ਟਾਪੀ ਲਿਖਿਆ ਕਿ ਲੜਕੀਆਂ ਦੀ ਲੋੜੀ ਅਸੀਂ ਮੁੰਡਿਆਂ ਦੀ ਲੋੜੀ ਤਾਂ ਬਣਾਉਂਦੇ ਸੀ ਪਰ ਲੜਕੀਆਂ ਦੀ ਲੋੜੀ ਬਹੁਤ ਘੱਟ ਬਣਾਈ ਜਾਂਦੀ ਹੈ ਇਸ ਕਾਰਨ ਮੈਂ ਤਾਰਦੀਪ ਸਿੰਘ ਸਾਹਿਬ ਨੂੰ ਇਸ ਇਸ ਉਪਲਖਸ਼ ਉੱਤੇ ਵਿਸ਼ੇਸ਼ ਵਧਾਈ ਦਿੰਦਾ ਮੇਰੇ ਤੇ ਮੇਰੀ ਸਾਰੀ ਟੀਮ ਵੱਲੋਂ ਸਾਰੇ ਜੁਡੀਸ਼ੀਅਲ ਆਫੀਸਰਸ ਵੱਲੋਂ ਸਾਰੇ ਐਡਵੋਕੇਟਸ ਨੂੰ ਲੋੜੀ ਦੀ ਬਹੁਤ-ਬਹੁਤ ਵਧਾਈ ਕਿਵੇਂ ਧੀ ਦਾਡਾ É me